Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤੇਲੰਗਾਨਾ ਸੁਰੰਗ ਹਾਦਸੇ ਵਿੱਚ ਮਾਰੇ ਗਏ ਤਰਨਤਾਰਨ ਦੇ ਚੀਮਾ ਕਲਾਂ ਦੇ ਨੌਜਵਾਨਾਂ ਹੋਇਆ ਅੰਤਿਮ ਸੰਸਕਾਰ। ਬੀਤੇ ਦਿਨੀ ਤੇਲੰਗਾਨਾ ਸ਼੍ਰੀ ਸੈਲਮ ਸੁਰੰਗ ਵਿੱਚ ਢਿੱਗ ਡਿੱਗਣ ਨਾਲ ਅੱਠ ਨੌਜਵਾਨ ਦੱਬੇ ਗਏ ਸਨ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਇੱਕ ਨੌਜਵਾਨ ਵੀ ਸ਼ਾਮਿਲ ਸੀ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਹੈ। ਬੇਸ਼ੱਕ ਤੇਲੰਗਾਨਾ ਸਰਕਾਰ ਦੇ ਵੱਲੋਂ ਕੀਤੀ ਗਈ ਮੁਸ਼ੱਕਤ ਤੋਂ ਬਾਅਦ ਸੋਲ੍ਹਵੇਂ ਦਿਨ ਗੁਰਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਜ਼ਮੀਨ ਹੇਠੋਂ ਕੱਢ ਲਿਆ ਗਿਆ, ਜਿਸ ਦੀ ਮੌਤ ਹੋ ਚੁੱਕੀ ਸੀ। ਉੱਥੇ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਿੱਚ ਇਸ ਖਬਰ ਦੇ ਮਿਲਣ ਦੇ ਨਾਲ ਸਾਰੇ ਪਿੰਡ ਦੇ ਵਿੱਚ ਸੋਗ ਤੇ ਮਾਤਮ ਦੀ ਲਹਿਰ ਦੌੜ ਗਈ। ਬੇਸ਼ੱਕ ਤੇਲੰਗਾਨਾ ਸਰਕਾਰ ਦੇ ਵੱਲੋਂ ਮ੍ਰਿਤਕ ਦੇ ਪਰਿਵਾਰ ਨੂੰ ਪੱਚੀ ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਐਲਾਨ ਤਾਂ ਕਰ ਦਿੱਤਾ ਗਿਆ, ਪਰੰਤੂ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਪੈਸੇ ਦੀ ਜਗ੍ਹਾ ਗੁਰਪ੍ਰੀਤ ਸਿੰਘ ਨੂੰ ਮੋੜਨ ਦੀ ਗੱਲ ਕਹੀ ਗਈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਇਸ ਦਾ ਜ਼ਿੰਮੇਵਾਰ ਜਿੱਥੇ ਕੰਪਨੀ ਨੂੰ ਠਹਿਰਾਇਆ, ਉੱਥੇ ਹੀ ਪੰਜਾਬ ਦੀ ਸਰਕਾਰ ਅਤੇ ਤਰਨਤਾਰਨ ਦੇ ਪ੍ਰਸ਼ਾਸਨ ਨੂੰ ਵੀ ਗੁਹਾਰ ਲਗਾਈ ਕਿ ਉਹਨਾਂ ਦੀ ਮਾਲੀ ਮਦਦ ਕੀਤੀ ਜਾਵੇ। ਦੱਸ ਦਈਏ ਕਿ ਤੇਲੰਗਾਨਾ ਦੀ ਐਂਬੂਲੈਂਸ ਦੇ ਵਿੱਚ ਮ੍ਰਿਤਕ ਗੁਰਪ੍ਰੀਤ ਸਿੰਘ ਦੀ ਦੇਹ ਲੈ ਕੇ ਪਹੁੰਚਣ ਉਪਰੰਤ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਅੰਤਿਮ ਰਸਮਾਂ ਪੂਰੀਆਂ ਕਰਨ ਉਪਰੰਤ ਗੁਰਪ੍ਰੀਤ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਪਾਸੋਂ ਗੁਹਾਰ ਲਗਾਈ ਕਿ ਗੁਰਪ੍ਰੀਤ ਸਿੰਘ ਦੀਆਂ ਦੋ ਧੀਆਂ, ਇੱਕ ਬਜ਼ੁਰਗ ਮਾਤਾ ਅਤੇ ਪਿੱਛੇ ਪਤਨੀ ਰਹਿ ਗਈ ਹੈ, ਪਰੰਤੂ ਔਰਤਾਂ ਕਮਾਈ ਕਰਕੇ ਆਪਣੀਆਂ ਲੜਕੀਆਂ ਨੂੰ ਪਾਲ ਨਹੀਂ ਸਕਦੀਆਂ। ਇਸ ਲਈ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ ਇਹਨਾਂ ਦੀ ਮਾਲੀ ਮਦਦ ਕਰਨ ਦੀ ਅਪੀਲ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪੰਦਰਾਂ ਸਾਲ ਹੋਏ ਗਏ ਨੂੰ।
ਹੂੰ।
ਹਾਂਜੀ, ਇਹਦੇ ਪਰ ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਜੇ ਇਹਨਾਂ ਦੀ ਲ- ਬੇਟੀਆਂ ਨਾ, ਮਾਤਾ ਵਾ ਕਰਦੀ ਆ ਤੇ ਬੇਟੀ ਨੂੰ ਨੌਕਰੀ ਦਾ ਮਸਲਾ ਹੱਲ ਕਰਨਾ ਚਾਹੀਦਾ ਵੀ ਨੌਕਰੀ ਮਿਲਣੀ ਚਾਹੀਦੀ ਵਿਚਾਰੀ ਨੂੰ।
ਹੂੰ।
ਬੇਸਹਾਰਾ ਹੁਣ ਵੇਖੋ, ਜਨਾਨੀ ਦੇ ਕਿਤੇ ਆਪਣੀ ਮਾਇਆ ਨੂੰ ਕੰਮ ਨਹੀਂ ਕਰ ਸਕਦੀ ਕਿਤੇ।
ਹਾਂਜੀ।
ਹਾਂਜੀ, ਤੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਦਸਵੀਂ ਕਲਾਸ ਪੜ੍ਹਦੀ ਆ, ਉਹਨੂੰ ਨੌਕਰੀ ਦਿੱਤੀ ਜਾਵੇ। ਅਸੀਂ ਤੇ ਇਹ ਕਹਿੰਦੇ ਆ, ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਵੀ ਕੋਈ ਇਹਨਾਂ ਦਾ ਸੋਚਣਾ ਚਾਹੀਦਾ ਵਾ।
ਕਿੰਨੀ ਉਮਰ ਕਿੰਨੀ ਗੁਰਪ੍ਰੀਤ ਦੀ?
ਗੁਰਪ੍ਰੀਤ ਦੀ ਤੀਹ ਕੁ ਸਾਲ ਦੇ, ਪੈਂਤੀ ਕੁ ਸਾਲ ਦੇ ਲਾਗੇ ਜਾਗੇ ਆ।
ਚਾਲੀ ਚਾਲੀ ਇੱਥੇ ਕੋ।
ਹਾਂ, ਮੇਰੇ ਸਾਡੇ ਹੱਥਾਂ ਦੇ ਭਤੀਜਾ ਮੇਰਾ।
ਕੋਈ ਹੋਰ ਵੀ ਹੈਗਾ ਪਰਿਵਾਰ ਚ ਕਮਾਉਣ ਵਾਲਾ ਕੋਈ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਬੇਟੀਆਂ ਵਿਚਾਰੀਆਂ, ਮਾਂ ਮਾਤਾ ਬਜ਼ੁਰਗ ਆ ਵਿਚਾਰੀ।
ਅੱਛਾ।
ਤੇ ਹੁਣ ਤੁਹਾਨੂੰ ਪਤਾ ਜੀ, ਘਰ ਕ- ਕੰਮ ਕਰਨ ਵਾਲਾ ਹੋਵੇ ਤੇ ਜੀ ਆਪਣਾ ਸੰਸਾਰ ਤੇ ਤੁਰਦਾ ਵਾ।
ਹੂੰ।
ਜੇ ਆਪਣੇ ਘਰ ਕੰਮ ਕਰਨ ਵਾਲਾ ਨਹੀਂ ਤੇ ਉਹ ਵਿਚਾਰੀਆਂ ਕਿੱਦਾਂ ਕੰਮ ਕਰਨਗੀਆਂ?
ਹੂੰ।
ਜ਼ਮੀਨ ਥੋੜੀ ਆ, ਜਾਇਦਾਦ ਹੈ ਨਹੀਂ ਗੀ, ਥੋੜੀ ਆ, ਪਰ ਨੌਕਰੀ ਦਿੱਤੀ ਜਾਵੇ।
ਹੂੰ।
ਤੇ ਅਸੀਂ ਕਹਿੰਦੇ ਆ ਵੀ ਤੇਲੰਗਾਨਾ ਚਲੋ ਕੰਪਨੀ ਜਿਹੜੇ ਕੰਮ ਕਰਦਾ ਸੀ, ਉਹਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ ਵੀ ਇਹ ਤੇ ਸਾਡੀ ਕੰਪਨੀ ਕੰਮ ਕਰਦਾ ਸੀ, ਵੀ ਇਹਨੂੰ ਦੂਜਾ ਵੀ ਮੁਆਵਜ਼ਾ ਦਿੱਤਾ ਜਾਵੇ।
ਹੂੰ। ਹੂੰ।
ਅਸੀਂ ਤੇ ਇਹ ਗੱਲ ਕਰਦੇ ਹਾਂ। ਇਹ ਵੀਹ ਬਾਈ ਦਿਨ ਲੱਗੇ ਜੀ।
ਕੀ ਆਂਦੇ ਵੀ ਬਾਈ ਦੇ ਲੱਗ ਗਏ।
ਹਾਂਜੀ, ਸਿਰਫ ਇਹਦੀ ਪਛਾਣ ਹੋ ਗਈ ਆ ਵੀ ਚਲੋ ਇਹਨੇ ਵਿਚਾਰੇ ਨੇ ਨੱਤੀ ਕੰਨ 'ਚ ਪਾਈ ਸੋਨੇ ਦੀ ਤੇ ਉਹ ਹੱਥੋਂ 'ਚ ਕੜਾ ਕੁੜਾ ਕਰਕੇ ਪਛਾਣ ਹੋ ਗਈ ਆ ਤੇ ਤਾਂ ਕਰਕੇ ਡੈੱਡ ਬੋਡੀ ਨਿਕਲ ਆਈ ਆ।
ਅੱਛਾ।
ਤੇ ਜਿਹੜੇ ਦੂਜੇ ਵਿਚਾਰੇ ਸੱਤ ਜਾਣੇ, ਉਹਨਾਂ ਦਾ ਤਾਂ ਪਤਾ ਹੀ ਕੋਈ ਨਹੀਂ ਜੀ ਕੀ ਹੋਣਾ।
ਬਜ਼ੁਰਗ ਸੀ, ਉਹ ਵੀ ਮਰ ਚੁੱਕਾ ਤੇ ਕੋਈ ਕਮਾਉਣ ਵਾਲਾ ਨਹੀਂਗਾ।
ਹੂੰ।
ਬਹੁਤ ਮੁਸ਼ਕਲ ਕਾਰ ਆ ਤੇ ਮਾਤਾ ਆ ਤੇ ਉਹ ਵੀ ਵਿਚਾਰੀ ਬਹੁਤ ਹੀ ਰਹੀ ਆ, ਜੋ ਰੋਟੀ ਦੀ ਵੀ ਆਸ ਹੁਣ ਨਹੀਂ, ਪੁੱਤ ਦੇ ਸਿਰ ਤੇ ਆਸ ਸੀ ਤੇ ਕੋਈ ਕਮਾਉਣ ਕਮਾਉਣ ਵਾਲਾ ਕੋਈ ਨਹੀਂ ਤੇ ਬਹੁਤ ਘਰ ਦਾ ਮਾੜੇ ਹਾਲਤ ਨੇ।
ਹੂੰ। ਹੂੰ।
ਤੇ ਅਸੀਂ ਜੇ ਇਹੋ ਗੱਲ ਜਿਹੜੀ ਸਰਕਾਰ ਕੋਈ ਇਹ ਮੰਗ ਕਰਦੇ ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਕੋਈ ਹੋਰ ਕੋਈ ਭੈਣ ਭਰਾ ਨਹੀਂ ਜਿਹੜਾ ਕੋਈ ਇਹਨਾਂ ਦੀ ਕੋਈ ਬਾਂਹ ਫੜਨ ਵਾਲਾ, ਕੋਈ ਨਹੀਂ, ਰਿਸ਼ਤੇਦਾਰ ਨਹੀਂ, ਕੋਈ ਨਹੀਂ। ਮਾਰੇ ਨੇ ਵਿਚਾਰੇ, ਗਰੀਬ ਨੇ।